ਗੁਰੂ ਤੇਰਾ ਕਹਿੰਦਾ ਮਾਸ ਸ਼ਰਾਬ ਇਹ ਖਾਣਾ ਪੀਣਾ ਨਹੀਂ, ਤੀਰਥਾਂ 'ਤੇ ਨਹੀਂ ਜਾਣਾ, ਪਰਮਾਤਮਾ ਦਾ ਭਜਨ ਕਰ। ਉੱਧਰ ਸਾਡਾ ਖਿਆਲ ਹੀ ਨਹੀਂ ਹੈ, ਉਹ ਬਚਨ ਅਸੀਂ ਮੰਨਦੇ ਨਹੀਂ, ਅਸੀਂ ਹੋਰ ਰੌਲੇ ਪਾ ਕੇ ਬਹਿ ਗਏ। ਬਾਣੀ ਕਹਿੰਦੀ ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਪਰਮਾਤਮਾ ਦਾ ਭਜਨ ਦੱਸਿਆ ਮਹਾਰਾਜ। ਉਸ ਸਮੇਂ ਕੋਈ ਸੰਤ ਕਹਿੰਦਾ ਸੀ, ਕੋਈ ਭਗਤ ਕਹਿੰਦਾ ਸੀ, ਕੋਈ ਭਗਤੀ ਲਹਿਰ ਚੱਲੀ ਸੀ। ਜਿਵੇਂ ਜਿਵੇਂ ਕਿਸੇ ਨੂੰ ਕੋਈ ਲੱਗਾ ਉਵੇਂ ਉਵੇਂ। ਅਸੀਂ ਹੁਣ ਧੱਕਾ ਹੀ ਬਈ ਠੀਕ ਆ ਜੀ, ਇੱਦਾਂ ਨਹੀਂ ਤਾਂ ਇੱਦਾਂ। ਖੈਰ, ਲੋੜ ਹੈ ਉਹਨਾਂ ਦੇ ਬਚਨਾਂ 'ਤੇ ਚੱਲਣ ਦੀ। ਜੇ ਅਸੀਂ ਉਹਨਾਂ ਦਾ ਹੁਕਮ ਮੰਨਦੇ ਹਾਂ, ਉਹਨਾਂ ਦਾ ਬਚਨ ਮੰਨਦੇ ਹਾਂ, ਉਹਨਾਂ ਦੀ ਬਾਣੀ ਅਨੁਸਾਰ ਆਪਣਾ ਜੀਵਨ ਜੀਂਦੇ ਹਾਂ, ਫਿਰ ਸਾਡੇ ਗੁਰੂ ਆ। ਨਹੀਂ ਤਾਂ ਫਿਰ ਭਾਈ ਉੱਪਰੋਂ ਉੱਪਰੋਂ ਜੋ ਮਰਜ਼ੀ ਕਹੀ ਜਾਓ। ਮਹਾਰਾਜ ਨੇ ਸਾਨੂੰ ਜਣਾਇਆ ਭਾਈ ਪਰਮਾਤਮਾ ਦੀ ਭਗਤੀ ਵਿੱਚ ਉਹਦੇ ਨਾਮ ਦੇ ਵਿੱਚ ਹੀ ਬਖਸ਼ਿਸ਼ਾਂ ਨੇ। ਨਾਲੇ ਰੋਜ਼ ਪੜ੍ਹਦੇ ਹਾਂ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਹੁਣ ਕਿੰਨਾ ਕੁ ਨਾਮ ਜਪਦੇ ਆਪਾਂ ਨੂੰ ਪਤਾ ਹੀ ਆ। ਜਿਹੜੇ ਐਵੇਂ ਰੌਲਾ ਪਾਈ ਜਾਂਦੇ, ਕਦੀ ਬਾਣੀ ਨਹੀਂ ਪੜ੍ਹੀ। ਮਹਾਰਾਜ ਕਹਿੰਦੇ ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਬੜੇ ਬੜੇ ਮਹਿਲ ਬਣਾ ਲਏ, ਕੋਠੀਆਂ ਛੱਤ ਲਈਆਂ, ਬੜੇ ਬੜੇ ਮਾਰਬਲ ਮਹਿੰਗੇ ਤੋਂ ਮਹਿੰਗਾ ਲਾ ਲਿਆ, ਬੜੇ ਸਜਾਇਆ ਪਿਆ, ਲੋਕਾਂ ਦੇ ਘਰਾਂ 'ਚ ਜਾਣ ਦਾ ਮੌਕਾ ਮਿਲਦਾ। ਉਸ ਸਮੇਂ ਵੀ ਮਹਾਰਾਜ ਨੇ ਬਾਣੀ 'ਚ ਅੰਕਿਤ ਕਰ ਦਿੱਤਾ, ਸੁੰਦਰ ਨਾਰੀ, ਘਰ ਵਾਲੀ ਵੀ ਚੰਗੀ ਆ, ਪਰਿਵਾਰ ਚੰਗਾ ਮਿਲ ਗਿਆ, ਸੋਹਣੇ ਮਹਿਲ ਛੱਤ ਲਏ, ਤੂੰ ਰਹਿਣਾ ਬੜੇ ਆਰਾਮ ਦੇ ਨਾਲ, ਪਰ ਇੱਕ ਗੱਲ ਦਾ ਖਿਆਲ ਰੱਖੀ, ਰਾਮ ਨਾਮ ਬਿਨ ਬਾਜੀ ਹਾਰੀ। ਰਵਿਦਾਸ ਜੀ ਮਹਾਰਾਜ ਕਹਿੰਦੇ ਜੇ ਤੂੰ ਉਹਨਾਂ ਸੋਹਣਿਆਂ ਮਹਿਲਾਂ ਵਿੱਚ, ਸੋਹਣੇ ਪਰਿਵਾਰ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕੀਤਾ, ਕਹਿੰਦੇ ਆ ਬਾਜੀ ਕਿਹੜੀ ਹਾਰ ਜਾਵੇਂਗਾ? ਆ ਮਨੁੱਖਾ ਦੇਹੀ, ਆ ਮਨੁੱਖਾ ਜਨਮ ਤੂੰ ਇੱਥੋਂ ਹਾਰ ਕੇ ਚਲਿਆ ਜਾਵੇਂਗਾ। ਕਿੱਦਾਂ? ਹੁਣ ਮਹਾਰਾਜ ਬਾਣੀ ਵਿੱਚ ਦੱਸਦੇ ਨੇ, ਬਾਜੀ ਹਾਰ ਜੇਗਾ ਜੇ ਤੂੰ ਰਾਮ ਨਾਮ ਨਾ ਜਪਿਆ, ਬਾਜੀ ਹਾਰ ਜੇਗਾ ਜੇ ਤੂੰ ਰਾਮ ਨਾਮ ਨਾ ਜਪਿਆ। ਓ ਰਾਮ ਨਾਮ ਨਾ ਜਪਿਆ, ਜੇ ਤੂੰ ਰਾਮ ਨਾਮ ਨਾ ਜਪਿਆ, ਰਾਮ ਨਾਮ ਨਾ ਜਪਿਆ, ਰਾਮ ਨਾਮ ਨਾ ਜਪਿਆ।
ਜੇ ਤੂੰ
ਰਾਮ ਨਾਮ ਨਾ ਜਪਿਆ, ਜੇ ਤੂੰ ਰਾਮ ਨਾਮ ਨਾ ਜਪਿਆ।
ਬਾਜੀ ਹਰ ਜੇਗਾ, ਜੇ ਤੂੰ ਰਾਮ ਨਾਮ ਨਾ ਜਪਿਆ। ਬਾਜੀ ਹਰ ਜੇਗਾ, ਜੇ ਤੂੰ ਰਾਮ ਨਾਮ ਨਾ ਜਪਿਆ। ਦੂਜੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਮਹਾਰਾਜ ਕਹਿੰਦੇ ਮਨੁੱਖਾ ਦੇਹੀ ਫੇਰ ਹਾਰ ਕੇ ਚਲਿਆ ਜਾਣਾ। ਤਦੇ ਮਹਾਰਾਜ ਨੇ ਫਿਰ ਬਾਣੀ ਵਿੱਚ ਕਿਹਾ ਨਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਭਾਈ, ਅੱਜ ਉਸ ਮਹਾਨ ਰਹਿਬਰ ਦਾ ਪ੍ਰਕਾਸ਼ ਪੁਰਬ, ਨਾਲ ਦੀ ਨਾਲ ਆਪਾਂ ਸੰਗਰਾਂਦ ਦੇ ਦਿਹਾੜੇ ਨੂੰ, ਪੂਰਨਮਾਸ਼ੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਾਂ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸੋਝੀ ਬਖਸ਼ਣ, ਸਾਨੂੰ ਸੁਮੱਤ ਬਖਸ਼ਣ, ਸੁਮੱਤ ਦੇਣ, ਤਾਂ ਜੋ ਅਸੀਂ ਬਾਣੀ ਦੇ ਅਨੁਸਾਰ ਆਪਣਾ ਜਿਹੜਾ ਜੀਵਨ ਉਹ ਜੀ ਸਕੀਏ ਔਰ ਆ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈ ਸਕੀਏ। ਸੋ ਸਮੁੱਚੀਆਂ ਸੰਗਤਾਂ ਨੂੰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਔਰ ਆਪਾਂ ਕੋਸ਼ਿਸ਼ ਕਰਨੀ ਕਿ ਇੱਕ ਇੱਕ ਬਚਨ ਹੌਲੀ ਹੌਲੀ ਸਹਿਜੇ ਸਹਿਜੇ ਕਮਾਉਣ ਦੀ ਕੋਸ਼ਿਸ਼ ਕਰੀਏ ਤੇ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰੀਏ, ਮਹਾਰਾਜ ਸਾਨੂੰ ਆਪਣੇ ਬਣਾ ਲਿਓ। ਸਾਡਾ ਜੀਵਨ ਤਾਂ ਵਿਅਰਥ ਹੀ ਜਾਈ ਜਾਂਦਾ ਫੋਕੇ ਕਰਮ ਕਾਂਡਾਂ ਦੇ ਵਿੱਚ, ਭਜਨ ਤੋਂ ਬਗੈਰ, ਪਰਮਾਤਮਾ ਦੇ ਸਿਮਰਨ ਤੋਂ ਬਗੈਰ। ਸਾਨੂੰ ਮਹਾਰਾਜ ਕਿਰਪਾ ਕਰੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਮਹਾਰਾਜ ਰਹਿਮਤ ਕਰਿਓ। ਸੋ ਭਾਈ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲਾ ਸਾਡਾ ਸਮਾਗਮ ਨਗਰ ਦੇ ਵਿੱਚ ਹੀ ਆ। ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਾਂ ਰਾਤਰੀ ਦੇ ਵੀ ਦੀਵਾਨ ਚੱਲਦੇ ਨੇ।